ਸਿੱਖਾਂ ਦਾ ਮੁੰਡਾ ਅਕਸਰ ਉਹ ਕਹਿੰਦਾ ਮੈਨੂੰ ਸਿੱਖੀ ਦੇ ਬਾਰੇ ਊੜਾ ਆੜਾ ਵੀ ਨਹੀਂ ਆਉਂਦਾ ਸੀ, ਕੁਝ ਨਹੀਂ ਸੀ ਪਤਾ ਮੈਨੂੰ ਕਿ ਸਿੱਖੀ ਕੀ ਹੁੰਦੀ ਆ। ਸਿੱਖਾਂ ਦੇ ਘਰ ਦਾ ਜਨਮ ਆ ਮੇਰਾ, ਪਰ ਮੈਨੂੰ ਇੰਨਾ ਵੀ ਨਹੀਂ ਪਤਾ ਸੀ ਕਿ ਊੜਾ ਕੀ ਆ, ਆੜਾ ਕੀ ਆ। ਚਲੋ ਦੱਸਣ ਲੱਗਿਆ, ਕਹਿੰਦਾ ਮੇਰੀ ਡਿਊਟੀ ਲੱਗ ਗਈ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ, ਉੱਨੀ ਸੌ ਨੜਿਨਵੇਂ ਦੀ ਗੱਲ ਆ ਜਾਂ ਦੋ ਹਜ਼ਾਰ ਲਗਭਗ, ਉਸ ਟਾਈਮ ਉਹਨੂੰ ਵੀ ਨਹੀਂ ਪੂਰਾ ਯਾਦ ਸੀ। ਕਹਿੰਦਾ ਮੇਰੀ ਡਿਊਟੀ ਲੱਗ ਗਈ, ਤਾਂ ਜਦੋਂ ਮੈਂ ਇੱਥੇ ਆਇਆ, ਜਦੋਂ ਮੈਂ ਕਹਿੰਦਾ ਇੱਥੇ ਦਾ ਇਤਿਹਾਸ ਪੜ੍ਹਿਆ ਨਾ, ਜਦੋਂ ਮੈਨੂੰ ਪਤਾ ਲੱਗਿਆ ਬਈ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਉਹਨਾਂ ਨੂੰ ਕਿਵੇਂ ਸ਼ਹੀਦ ਕੀਤਾ, ਉਹ ਕਹਿੰਦਾ ਮੈਂ ਇੰਨਾ ਪ੍ਰਭਾਵਿਤ ਹੋਇਆ, ਇੰਨਾ ਪ੍ਰਭਾਵਿਤ ਹੋਇਆ, ਕਹਿੰਦਾ ਮੈਨੂੰ ਪ੍ਰਮੋਸ਼ਨ ਮਿਲਣ ਵਾਲੀ ਸੀ, ਮੈਂ ਕੋਈ ਵੱਡਾ ਅਫਸਰ ਬਣਨ ਵਾਲਾ ਸੀ। ਕਹਿੰਦਾ ਮੈਂ ਉੱਥੇ ਹੀ ਜੋੜੇ ਲਾਹ ਕੇ ਬਸ ਕਹਿੰਦਾ ਉਦਣ ਦਾ ਮੈਂ ਇੱਥੇ ਹੀ ਆ ਮਹਾਰਾਜ ਦੇ ਚਰਨਾਂ 'ਚ, ਘਰੇ ਨਹੀਂ ਗਿਆ। ਸਾਧ ਸੰਗਤ ਜੀ ਆਖੋ ਸਤਨਾਮ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇੰਨਾ ਮੇਰੇ ਤੇ ਕਹਿੰਦਾ ਅਸਰ ਹੋਇਆ, ਮੈਂ ਉਸ ਦਿਨ ਦਾ ਇੱਥੇ ਹੀ ਆ, ਨਾ ਮੈਨੂੰ ਪਤਾ ਕਹਿੰਦਾ ਮੇਰੀ ਤਨਖਾਹ ਕਿੱਥੇ ਆ, ਨਾ ਮੈਨੂੰ ਕਹਿੰਦਾ ਮੇਰਾ ਪਤਾ ਘਰ ਕਿੱਥੇ ਆ। ਕਹਿੰਦਾ ਬਸ ਉਦਣ ਦਾ ਮੈਂ ਇੱਥੇ ਹੀ ਆ। ਸਾਧ ਸੰਗਤ ਜੀ, ਜਦ ਉਹਨੂੰ ਜਾ ਕੇ ਰੰਗ ਚੜ੍ਹ ਸਕਦਾ, ਤੁਸੀਂ ਵੀ ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਲੈ ਕੇ ਜਾਓ, ਫਤਿਹਗੜ੍ਹ ਸਾਹਿਬ ਦਾ ਇਤਿਹਾਸ ਆਪਣੇ ਬੱਚਿਆਂ ਨੂੰ ਪੜ੍ਹਾਓ। ਫਰਜ਼ ਕਿਹਦਾ? ਫਰਜ਼ ਆਪਣਾ ਹੀ ਬਣਦਾ। ਸਾਧ ਸੰਗਤ ਜੀ, ਆਪਣੇ ਬੱਚਿਆਂ ਨੂੰ ਕੌਣ ਸਿਖਾਊ? ਆਪਾਂ ਹੀ ਤਾਂ ਸਿਖਾਉਣਾ ਵਾ। ਇਹ ਫਰਜ਼ ਆਪਣਾ, ਇਹ ਡਿਊਟੀ ਆਪਣੀ ਬਣਦੀ ਆ। ਸਾਧ ਸੰਗਤ ਜੀ, ਜਦ ਉਸ ਇਨਸਾਨ ਦਾ ਜੀਵਨ ਬਦਲ ਸਕਦਾ, ਉਸ ਨੂੰ ਕੁਛ ਮਿਲ ਸਕਦਾ, ਉਹ ਆਪਣਾ ਭਲਾ ਕਰਾ ਸਕਦਾ, ਤਾਂ ਆਪਾਂ ਵੀ ਲਾਹਾ ਲਈਏ। ਸਾਧ ਸੰਗਤ ਜੀ, ਆਪਾਂ ਤਾਂ ਦੇਣ ਨਹੀਂ ਦੇ ਸਕਦੇ ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਦੇਣ ਨਹੀਂ ਦੇ ਸਕਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੇਣ ਨਹੀਂ ਦੇ ਸਕਦੇ। ਪਿਆਰਿਓ, ਪੜ੍ਹੋ ਪ੍ਰੇਮ ਨਾਲ। ਤੇਰੀ ਸਿੱਖੀ ਨੂੰ ਲਾਜ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਲਾਜ ਨੀ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਪੁਰਜਾ ਪੁਰਜਾ ਜੀ ਹੋ ਗਏ ਸੂਰਮੇ। ਪੁਰਜਾ ਪੁਰਜਾ ਜੀ ਹੋ ਗਏ ਸੂਰਮੇ।
ਪੁਰਜਾ ਪੁਰਜਾ ਜੀ ਹੋ ਗਏ ਸੂਰਮੇ। ਪੁਰਜਾ ਪੁਰਜਾ ਜੀ ਹੋ ਗਏ ਸੂਰਮੇ। ਪੁਰਜਾ ਪੁਰਜਾ ਜੀ ਹੋ ਗਏ ਸੂਰਮੇ। ਪੁਰਜਾ ਪੁਰਜਾ ਜੀ ਪਿਆਰੇ ਹੋ ਗਏ ਸੂਰਮੇ।
ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਤੇਰੀ।
ਸਿੱਖੀ ਨੂੰ ਦਾਗ ਨਾ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਸਾਧ ਸੰਗਤ ਜੀ, ਜਦੋਂ ਭਗਾਣੀ ਦਾ ਯੁੱਧ ਹੋਇਆ ਨਾ, ਭਗਾਣੀ ਦਾ ਯੁੱਧ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਗਾਣੀ ਦਾ ਯੁੱਧ ਲੜਿਆ ਨਾ, ਉਸ ਟਾਈਮ ਗੁਰੂ ਸਾਹਿਬਾਂ ਦੀ ਉਮਰ ਬਾਈ ਕੁ ਵਰ੍ਹੇ ਦੱਸਦਾ ਇਤਿਹਾਸ। ਉਸ ਜੰਗ ਵੇਲੇ ਦੀ ਇੱਕ ਘਟਨਾ ਯਾਦ ਆਈ, ਆਪ ਜੀ ਦੇ ਨਾਲ ਸਾਂਝੀ ਕਰਨ ਲੱਗਿਆ। ਭਗਾਣੀ ਦੇ ਯੁੱਧ ਵੇਲੇ ਇੱਕ ਗੁਰੂ ਕਾ ਸਿੰਘ, ਇੱਕ ਗੁਰੂ ਕਾ ਪਿਆਰਾ, ਜਦੋਂ ਜੰਗ ਹੋ ਰਹੀ ਸੀ, ਯੁੱਧ ਹੋ ਰਿਹਾ ਸੀ ਨਾ, ਤਾਂ ਉਹ ਸਿੰਘ ਸੀ ਜਿਹੜਾ ਸਣੇ ਹੀ ਮਿਆਨ, ਜਿਹੜੀ ਤਲਵਾਰ ਹੁੰਦੀ ਆ ਉਹਦਾ ਮਿਆਨ ਹੁੰਦਾ, ਉਹ ਸਣੇ ਹੀ ਮਿਆਨ ਦੇ ਨਾਲ ਜੰਗ ਕਰੀ ਜਾ ਰਿਹਾ ਸੀ, ਦੁਸ਼ਮਣਾਂ ਦੇ ਨਾਲ ਲੜੀ ਜਾ ਰਿਹਾ ਸੀ। ਪਿੱਛੇੋਂ ਆਵਾਜ਼ ਆਈ, ਕਿਸੇ ਸਿੰਘ ਨੇ ਆਵਾਜ਼ ਦਿੱਤੀ, ਉਹ ਪਿਆਰਿਆ, ਮਿਆਨ ਦੇ ਵਿੱਚੋਂ ਤਲਵਾਰ ਨੂੰ ਕੱਢ ਤਾਂ ਲੈ, ਸ੍ਰੀ ਸਾਹਿਬ ਨੂੰ ਕੱਢ ਤਾਂ ਲੈ ਮਿਆਨ ਦੇ ਵਿੱਚੋਂ, ਵੀ ਜੇ ਤੂੰ ਲੜਨਾ ਨਾ ਤਾਂ ਸ੍ਰੀ ਸਾਹਿਬ ਕੱਢ ਕੇ ਲੜ। ਨਹੀਂ ਸੁਣਿਆ। ਫਿਰ ਜਦੋਂ ਕਿਸੇ ਸਿੰਘ ਨੇ ਦੂਜੀ ਵਾਰ ਫਿਰ ਆਵਾਜ਼ ਦਿੱਤੀ ਨਾ ਕਿ ਭਾਈ ਤਲਵਾਰ ਕੱਢ, ਤਲਵਾਰ ਕੱਢ ਕੇ ਲੜਾਈ ਕਰ, ਤਾਂ ਉਹ ਸਿੰਘ ਜਵਾਬ ਦਿੰਦਾ, ਜਰਾ ਸੁਣ ਕੇ ਪਿਆਰਿਓ, ਉਹ ਕੀ ਕਹਿੰਦਾ? ਉਹ ਕਹਿੰਦਾ, ਨਾ ਮੈਂ ਲੜਨਾ, ਨਾ ਤਲਵਾਰ ਨੇ ਲੜਨਾ, ਗੁਰੂ ਕੇ ਪਿਆਰਿਓ ਲੜਨਾ ਤੇ ਲੜਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਨੇ ਲੜਨਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਆ ਨਾ, ਤਾਂ ਅਸੀਂ ਸਣ ਮਿਆਨੇ ਵੀ ਜੰਗ ਜਿੱਤ ਜਾਣੀ ਆ। ਇੰਨਾ ਭਰੋਸਾ ਹੋਣਾ ਚਾਹੀਦਾ। ਆਹਾ, ਇੰਨਾ ਭਰੋਸਾ ਗੁਰੂ ਕੇ ਪਿਆਰਿਓ। ਓਹੋ, ਪੜੋ ਪਿਆਰ।